ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਦਿੜਬਾ ਵਿਖੇ ਇੱਕ ਵਾਰ ਫਿਰ ਅੱਗ ਨੇ ਇੱਕ ਟੈਂਟ ਸਟੋਰ ਦੀ ਦੁਕਾਨ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ। ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਕੁਝ ਹੀ ਸਮੇਂ ਵਿੱਚ ਗਰਗ ਟੈਂਟ ਸਟੋਰ ਦਾ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਲੋਕਾਂ ਨੇ ਇਕੱਠੇ ਹੋ ਕੇ ਅੱਗ ਉੱਤੇ ਕਾਬੂ ਪਾਇਆ ਅਤੇ ਹੋਰ ਨੁਕਸਾਨ ਹੋਣ ਤੋਂ ਬਚਾਇਆ ਗਿਆ। ਗਰਗ ਟੈਂਟ ਸਟੋਰ ਦੀ ਦੁਕਾਨ ਨੂੰ ਅੱਜ ਸਵੇਰੇ ਅੱਗ ਦੀਆਂ ਭਿਆਨਕ ਲਪਟਾਂ ਨੇ ਆਪਣੀ ਲਪੇਟ ਵਿੱਚ ਲੈ ਲਿਆ। ਟੈਂਟ ਸਟੋਰ ਦੇ ਮਾਲਿਕ ਰਾਹੁਲ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸਵੇਰੇ ਗੁਆਂਢੀਆਂ ਤੋਂ ਪਤਾ ਲੱਗਿਆ ਕਿ ਉਹਨਾਂ ਦੀ ਦੁਕਾਨ ਨੂੰ ਅੱਗ ਲੱਗ ਗਈ ਹੈ। ਉਹ ਤੁਰੰਤ ਦੁਕਾਨ ਤੇ ਪਹੁੰਚੇ ਤਾਂ ਦੇਖਿਆ ਕਿ ਦੁਕਾਨ ਦੇ ਸ਼ਟਰ ਦੇ ਅੰਦਰੋਂ ਧੂੰਆਂ ਨਿਕਲ ਰਿਹਾ ਸੀ। ਉਹਨਾਂ ਸ਼ਟਰ ਖੋਲ੍ਹਿਆ ਤਾਂ ਅੰਦਰ ਭਿਆਨਕ ਅੱਗ ਲੱਗੀ ਹੋਈ ਸੀ। ਅਚਾਨਕ ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗਣ ਉੱਤੇ ਲੋਕ ਇਕੱਠੇ ਹੋਏ ਅਤੇ ਪਾਣੀ ਦੇ ਪਾਈਪ ਲੈ ਕੇ ਅੱਗ ਉੱਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ।
ਨਾਮ ਰਾਹੁਲ ਗਰਗ ਹੈ ਜੀ, ਗਰਗ ਟੈਂਟ ਖਿੱਤਲੇ ਵਾਲੇ, ਕੋਰੀਅਰ ਰੋਡ ਤੇ ਆਪਣੀ ਦੁਕਾਨ ਆ ਜੀ ਟੈਂਟ ਦੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ। ਇੱਥੇ ਸਵੇਰੇ ਚਾਰ ਵਜੇ ਅੱਗ ਲੱਗੀ ਹੈ ਜੀ ਤੇ ਸਾਨੂੰ ਤਕਰੀਬਨ ਪੰਜ ਕੁ ਵਜੇ ਸੁਨੇਹਾ ਮਿਲਿਆ ਆਂਢ ਗੁਆਂਢ ਦੇ ਵਿੱਚੋਂ, ਗੁਆਂਢੀ ਆਏ ਘਰੇ ਵੀ ਦੁਕਾਨ ਨੂੰ ਅੱਗ ਲੱਗ ਚੁੱਕੀ ਹੈ ਤੇ ਅਸੀਂ ਭੱਜੇ ਭੱਜੇ ਦੁਕਾਨ ਦੇ ਉੱਤੇ ਆਏ। ਦੁਕਾਨ ਤੇ ਆ ਕੇ ਜਦੋਂ ਮੈंने ਸ਼ਟਰ ਖੋਲ੍ਹਿਆ ਤਾਂ ਅੱਗ ਨੇ ਬਹੁਤ ਭਿਆਨਕ ਰੂਪ ਲਿਆ ਹੋਇਆ ਸੀਗਾ। ਨੇੜੇ ਤੇੜੇ ਪਾਣੀ ਦਾ ਪ੍ਰਬੰਧ ਨਹੀਂ ਸੀਗਾ। ਪਹਿਲਾਂ ਪਾਣੀ ਦਾ ਪ੍ਰਬੰਧ ਕੀਤਾ ਤੇ ਫਿਰ ਸ਼ਟਰ ਖੋਲ੍ਹਿਆ। ਸ਼ਟਰ ਖੋਲ੍ਹ ਕੇ ਫਿਰ ਪਾਣੀ ਨਾਲ, ਲੋਕਾਂ ਦੀ ਮਦਦ ਨਾਲ, ਡੇਰਾ ਪ੍ਰੇਮੀਆਂ ਦੀ ਮਦਦ ਨਾਲ ਇਹ ਅੱਗ ਤੇ ਹੌਲੀ ਹੌਲੀ ਕਰਕੇ ਕਾਬੂ ਪਾਇਆ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਸਰ ਤੁਹਾਡੇ ਸਾਹਮਣੇ ਹੈ ਜੀ, ਆਹ ਸਾਰਾ ਕੁਝ ਮੱਚਿਆ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਸਾਡਾ ਢਾਈ ਤੋਂ ਤਿੰਨ ਲੱਖ ਰੁਪਏ ਦਾ ਜਿਹੜਾ ਸਮਾਨ ਜਲ ਕੇ ਸੁਆਹ ਹੋ ਚੁੱਕਿਆ ਤੇ ਬਾਕੀ ਅੰਦਰ ਦੁਕਾਨ ਦੇ ਵਿੱਚ ਸਾਰਾ ਸਮਾਨ ਕਾਲਸ ਫਿਰ ਚੁੱਕੀ ਹੈ।
ਰਾਹੁਲ ਜੀ, ਕੀ ਕਹਿਣਾ ਚਾਹ ਰਹੇ ਹੋ? ਦਿਨੋਂ ਦਿਨ ਅੱਗ ਦੀਆਂ ਘਟਨਾ ਚੱਲਦੀਆਂ ਰਹਿ ਰਹੀਆਂ ਨੇ, ਪਰ ਮੌਕੇ ਤੇ ਸਰਕਾਰ ਦੇ ਫਾਇਰ ਬ੍ਰਿਗੇਡ ਦੀ ਮੰਗ ਕੀਤੀ ਗਈ ਹੈ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਰ, ਘਟਨਾਵਾਂ ਤਾਂ ਆਪਾਂ ਜਿਵੇਂ ਦਿੜਬੇ ਦੇ ਵਿੱਚ ਦੇਖਦੇ ਆ ਰਹੇ ਹਾਂ ਜੀ, ਮੈਨੂੰ ਲੱਗਦਾ ਇਹ ਛੇਵੀਂ ਸੱਤਵੀਂ ਘਟਨਾਵਾਂ ਬੜੇ ਥੋੜੇ ਜਿਹੇ ਸਮੇਂ ਦੇ ਵਿੱਚ ਦਿੜਬੇ ਦੇ ਵਿੱਚ ਛੇਵੀਂ ਸੱਤਵੀਂ ਘਟਨਾਵਾਂ ਇਸ ਰੋਡ ਦੇ ਉੱਤੇ, ਇਹ ਦੂਜੀ ਪਤਾ ਨਹੀਂ ਤੀਜੀ ਘਟਨਾਵਾਂ ਇਸ ਰੋਡ ਤੇ ਹੋ ਚੁੱਕੀ ਹੈ ਜੀ। ਪਰ ਮੇਨ ਤਾਂ ਆਪਣੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਜੀ, ਫਾਇਰ ਬ੍ਰਿਗੇਡ ਦੀ ਹੈ ਜੀ, ਜੋ ਕਿ ਹਰ ਇੱਕ ਘਟਨਾ ਦੇ ਉੱਤੇ ਕਿਹਾ ਜਾਂਦਾ ਵੀ ਤੁਹਾਨੂੰ ਜਲਦੀ ਹੀ ਪ੍ਰੋਵਾਈਡ ਕਰਾਂਗੇ, ਬਟ ਮੈਨੂੰ ਨਹੀਂ ਲੱਗਦਾ ਵੀ ਉਹ ਹਾਲੇ ਤੱਕ ਪ੍ਰੋਵਾਈਡ ਕੀਤੀ ਗਈ ਆ। ਇਹੀ ਮੰਗ ਆ ਵੀ ਇੱਕ ਜੇ ਹੋਰ ਨਹੀਂ ਕੁਝ ਮਿਲ ਸਕਦਾ ਤਾਂ ਇੱਕ ਦਿੜਬੇ ਨੂੰ ਫਾਇਰ ਬ੍ਰਿਗੇਡ ਮਿਲ ਜੇ, ਤਾਂ ਜੋ ਸਭ ਤੋਂ ਪਹਿਲਾਂ ਫਾਇਰ ਬ੍ਰਿਗੇਡ ਪਹੁੰਚੇ, ਲੋਕਾਂ ਦੇ ਪਹੁੰਚਣ ਤੋਂ ਪਹਿਲਾਂ ਫਾਇਰ ਬ੍ਰਿਗੇਡ ਪਹੁੰਚੇ, ਤਾਂ ਜੋ ਨੁਕਸਾਨ ਹੁੰਦਾ ਕਿ ਪਾਣੀ ਤੇ ਕਾਬੂ ਸਿਰਫ ਪਾਣੀ ਨਾਲ ਪੈ ਸਕਦਾ ਤੇ ਪਾਣੀ ਆਪਣੇ ਨੇੜੇ ਤੇੜੇ ਆਂਢ ਗੁਆਂਢ ਦੇ ਵਿੱਚ ਨਹੀਂ ਮਿਲਦਾ ਹੁੰਦਾ ਕੁਆਂਟੀਟੀ ਦੇ ਵਿੱਚ।
ਟੈਂਟ ਸਟੋਰ ਦੇ ਮਾਲਿਕ ਨੇ ਕਿਹਾ ਕਿ ਅੱਜ ਸਮੇਂ ਦੀ ਲੋੜ ਹੈ ਕਿ ਦਿੜਬਾ ਸ਼ਹਿਰ ਅੰਦਰ ਫਾਇਰ ਬ੍ਰਿਗੇਡ ਦਾ ਹੋਣਾ ਬਹੁਤ ਜ਼ਰੂਰੀ ਹੈ। ਦੋ ਮਹੀਨਿਆਂ ਦੇ ਅੰਦਰ ਅੰਦਰ ਦਿੜਬਾ ਸ਼ਹਿਰ ਵਿੱਚ ਇਹ ਅੱਗ ਲੱਗਣ ਦੀ ਤੀਜੀ ਘਟਨਾ ਹੋ ਚੁੱਕੀ ਹੈ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ। ਅੱਗ ਕਿਉਂ ਲੱਗਦੀ ਹੈ, ਹੁਣ ਤਾਂ ਇਸ ਬਾਰੇ ਵੀ ਕਈ ਸਵਾਲ ਖੜ੍ਹੇ ਹੋ ਰਹੇ ਹਨ। ਫਾਇਰ ਬ੍ਰਿਗੇਡ ਨਾ ਹੋਣ ਕਾਰਨ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਦਿੜਬਾ ਤੋਂ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ, Punjabi Jagran.